ਸਾਰੇ ਨੂੰ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਅੱਜ ਦਾ ਬਲੌਗ ਅੱਜ ਦੇਖਦੇ ਆ ਵੀ ਕਾਦੇ ਵਾਸਤੇ ਬਲੌਗ ਬਣਾਉਣਾ ਸੀ ਮਣੀ ਦੱਸ ਬਈ ਕਾਦੇ ਵਾਸਤੇ ਕੀ ਕਾਰਨ ਅੱਜ ਬਲੌਗ ਬਣਾਉਂਦਾ ਵੀਰੇ ਅੱਜ ਇੱਕ ਖਾਸ ਸਪੈਸ਼ਲ ਦਿਨ ਹੈ ਅੱਛਾ ਉਹ ਕਿਹੜਾ ਦਿਨ ਹੈ ਸਪੈਸ਼ਲ ਜਿਹੜਾ ਸਾਡੇ ਵਿਆਹ ਨੂੰ ਅੱਜ 2 ਸਾਲ ਹੋ ਗਏ ਪੂਰੇ ਅੱਛਾ ਪਹਿਲਾਂ ਤਾਂ ਬਈ ਮੁਬਾਰਕਾ ਤੁਹਾਨੂੰ ਸਾਡੇ ਵਿਆਹ ਨੂੰ 2 ਸਾਲ ਹੋ ਗਏ ਹਾਂ ਉਹ ਉਹਦੀ ਖੁਸ਼ੀ ਚ ਅਸੀਂ ਇਹ ਥੋੜੀ ਛੋਟੀ ਜੀ ਪਾਰਟੀ ਹੈ ਸਾਡੀ ਹਾਂਜੀ ਠੀਕ ਹੈ ਉਹ ਕਰਨੇ ਜਾ ਰਹੇ ਹਾਂ ਓਕੇ ਤੇ ਬਾਕੀ ਵਧੀਆ ਚਲੋ ਰੱਬ ਨੇ ਹਜੇ ਤੱਕ 2 ਸਾਲ ਵਧੀਆ ਨਾਲ ਖੁਸ਼ੀ-ਖੁਸ਼ੀ ਕੱਢੇ ਨੇ ਅੱਗੇ ਵੀ ਉਮੀਦ ਹੈ ਕਿ ਅਸੀਂ ਵਧੀਆ ਨਾਲ ਖੁਸ਼ੀ ਨਾਲ ਰਹਿਣਾ ਪੂਰੀ ਸਾਰੀ ਉਮਰ ਬਿਲਕੁਲ ਬਿਲਕੁਲ ਹਾਂ ਬਾਕੀ ਬਾਕੀ ਤੁਸੀਂ ਇਹ ਸੁਬਾਈ ਦੀ ਬਸ ਦੱਸਿਆ ਉਹਨਾਂ ਮਨਪ੍ਰੀਤ ਨੇ ਆਪਣੇ ਬੇਸ਼ਅ ਮਨਪ੍ਰੀਤ ਜੇਤੀ ਦੀਪਕੌਰ ਅੱਜ 2 ਸਾਲ ਹੋ ਗਏ ਪੂਰੇ ਜੀ ਤੇ 2 ਸਾਲਾਂ ਬਾਅਦ ਸੁਖਣਾ ਦੋ ਤੋਂ ਚਾਰ ਹੋ ਗਏ ਇੱਕ ਪੁੱਤਰ ਪੁੱਤਰੀ ਆ ਗਏ ਹਾਂਜੀ ਸਾਨੂੰ ਕਿੰਨੀ ਖੁਸ਼ੀ ਆ ਜੀ ਵੈਸੇ ਬਸ ਖੁਸ਼ੀ ਤਾਂ ਲੱਭ ਜਾਂਦੀ ਤਾਂ ਫਿਰ ਹੁਣ ਵਿਆਹ ਨਹੀਂ ਕੀਤੀ ਜਾ ਸਕਦੀ ਨਾ ਅੱਛਾ ਜੀ ਇਹ ਸਾਰੀ ਤੁਹਾਨੂੰ ਦੌਲਤ ਆਪਣੀ ਇਹੀ ਹੈ ਹਾਂਜੀ ਹਾਂਜੀ ਜੀ ਬਹੁਤ ਵਧੀਆ ਲੱਗ ਰਿਹਾ ਹੈ ਜੀ ਤੇ ਪਰਿਵਾਰ ਵਿੱਚ ਬੈ ਕੇ ਖੁਸ਼ੀ ਮਨਾ ਰਹੇ ਆ ਬਿਲਕੁਲ ਜੀ ਤੇ ਆਉਣ ਵਾਲੇ ਟਾਈਮ ਦੀ ਚੱਗੀ ਮੰਗਦੇ ਆ ਵੀ ਹੋਰ ਵੀ ਵਧੀਆ ਆਵੇ ਹਾਂਜੀ ਹਾਂ ਇਸੇ ਤਰ੍ਹਾਂ ਰੱਬ ਖਫੀ ਦਿੰਦਾ ਰਹੇ ਜੀ ਜੀ ਤੁਸੀਂ ਪਰਿਵਾਰ ਨੂੰ ਕੀ ਸਿੱਖਿਆ ਦੇਣਾ ਚਾਹੋ ਜੀ ਵੀਹਰੇ ਇੱਕ ਪਰਿਵਾਰ ਨੂੰ ਦੇਖੋ ਪਰਿਵਾਰ ਨੂੰ ਦਾ ਸਿੱਖਿਆ ਜੋ ਪਰਮਾਤਮਾ ਜੋ ਵੀ ਦੇਖੋ ਜਿਵੇਂ ਹੁਣ ਬੱਚੇ ਲਾ ਲਓ ਮੁੰਡੇ ਨੇ ਕੁੜੀਆਂ ਨੇ ਇਹਦੇ ਵਿੱਚ ਆਪਾਂ ਕੋਈ ਹੋੰਗਿਆ ਵਾਲੀ ਗੱਲ ਨਹੀਂ ਹੈਗੀ ਹਾਂਜੀ ਤੇ ਜੋ ਵੀ ਚਲੋ ਅੱਜ ਕੱਲ ਜੋ ਵੀ ਪਰਮਾਤਮਾ ਦੇਵੇ ਉਹਨਾਂ ਨੂੰ ਆਦਾ ਸਿਰ ਮੱਥੇ ਪਰਮਾਨ ਕਰੋ ਭਾਵੇਂ ਝੰਗੀਆਂ ਦੇ ਭਾਵੇਂ ਮੁੰਡੇ ਦੇ ਜੀ ਤੇ ਇਹ ਹੀ ਜੀ ਕੋਈ ਗੱਲ ਨਹੀਂ ਹੈਗੀ ਹਾਂਜੀ ਪਰ ਹੁਣ ਅੱਜ ਚੰਦਰੀ ਆਏ ਗੱਲ 2 ਸਾਲ ਹੋ ਗਏ ਵਿਆਹ ਦੀ ਹਾਂਜੀ ਐ 2 ਸਾਲ ਸੁੱਖਣਾ ਵਧੀਆ ਲੰਘੇ ਨੇ ਹਾਂਜੀ ਹਾਂਜੀ ਤੇ ਅੱਗੇ ਵੀ ਇਹੀ ਦੁਆ ਕਰਦੇ ਆ ਵੀ ਵਧੀਆ ਮਤਲਬ ਇਸੇ ਤਰੀਕੇ ਟਾਈਮ ਵਧੀਆ ਲੱਗਦਾ ਰਹੇ ਜਿਸ ਤਰ੍ਹਾਂ ਸਾਡੀ ਨੂੰ ਕੈ ਲੋਭਾ ਮੇਤੀ ਗੱਲ ਉਹ ਨੂੰ ਆਤਤਾ ਤੀ ਮਤਲਬ ਇੰਨਾ ਮੋਹ ਪਿਆਰ ਦਾ ਸਾਡਾ ਪਰਿਵਾਰ ਰਹਿ ਰਿਹਾ ਹਾਂਜੀ ਤੇ ਅਸੀਂ ਇਹੀ ਕਰਦੇ ਆ ਵੀ ਸਾਰੇ ਸੁੱਖ ਸੰਧੀ ਇਸੇ ਤਰੀਕੇ ਰਹਿਣ ਜੀ ਤੇ ਘਰ ਦੇ ਵਿੱਚ ਕੁਰਸੀਆਂ ਖੇੜੇ ਸਭ ਦੇ ਘਰਾਂ ਚ ਜੀ ਜੋ ਆਪਣੇ ਪਰਿਵਾਰ ਚ ਇਸੇ ਤਰ੍ਹਾਂ ਰਹਿਣਾ ਜੀ ਹੈ ਤੇ ਇਹ ਪਰਮਾਤਮਾ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਆ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਅਸੀਂ ਇੱਕ ਕਹਿਣਾ ਚਾਹੁੰਦੇ ਜੀ ਜਿਵੇਂ ਅਸੀਂ ਅੱਜ ਦੀ ਘੜੀ ਦੋਨੇ ਸੱਸ ਨੂੰ ਹਾਂ ਮਾਂ ਮਾਤੀਆਂ ਵਾਂਗੂ ਰਹਿਨੇ ਆ ਜੀ ਤੇ ਐਂ ਸਾਡੀ ਪਰਮਾਤਮਾ ਵਸੈ ਇਹ ਇਛਾ ਪੂਰੀ ਕਰੇ ਅੱਛਾ ਜੀ ਹਾਂ ਮਾਂ ਮਾਤੀ ਆ ਮੈਂ ਗੁਣ ਕਰ ਰਹੀ ਏ ਜੀ ਜੀ ਬਿਲਕੁਲ ਪ੍ਰਮਾਤਮਾ ਸਾਡੇ ਮੇਰੇ ਭਰੇ ਹੱਥ ਰੱਖੇ ਹਾਂ ਬਾਈ ਜਾਨ ਸੇ ਕਦੇ ਲੜਾਈ ਨਹੀਂ ਹੁੰਦੀ ਤੁਹਾਡੇ ਨਾਲ ਲੜਾਈ ਹੁੰਦੀ ਵੇਖੋ ਮਾੜੀ ਮੋਟੀ ਜਿਹੀ ਹੁੰਦੀ ਉਹ ਇਹ ਲੜਾਈ ਤਾਂ ਹੈ ਨਾ ਹਾਂ ਜਿੱਥੇ ਲੜਾਈ ਪਤਾ ਕਿੱਥੇ ਜਿੱਥੇ ਆਪਣਾ ਵੱਧ ਮੋਹ ਹੁੰਦਾ ਹੈ ਉਹ ਹੁੰਦਾ ਹਾਂ ਜੀ ਉੱਥੇ ਥੋੜਾ ਜਿਹਾ ਗੁੱਸਾ ਗਿੱਲਾ ਵੀ ਚਲੋ ਲੜਾਈ ਹੈ ਨਾ ਮਾੜੀ ਮੋਟੀ ਤਾਂ ਜੰਦਾ ਕੋਈ ਨੌਕ ਚੋਕ ਤਾਂ ਚੱਲਦੀ ਰਹਿੰਦੀ ਆ ਉਹ ਫਿਰ ਮਾੜੀ ਮੋਟੀ ਤਾਂ ਆਏ ਨਾ ਉਹ ਤਾਂ ਫਿਰ ਹੁਣ ਚਾਹੀਦਾ ਵੀ ਹੈ ਵੈਸੇ ਹਾਂ ਜੀ ਹਾਂ ਜਿੱਥੇ ਮਤਲਬ ਜਿਵੇਂ ਕਹਿੰਦੇ ਦੋ ਪਾਂਡੇ ਖੜਕਦੇ ਨੇ ਅਸਲੀ ਪਿਆਰ ਤਾਂ ਉੱਥੇ ਹੀ ਹੈ ਇਹ ਤਾਂ ਹੁਣ ਮਾਵਾਂ ਮੀਆਂਾਂ 'ਚ ਵੀ ਚੱਲਦਾ ਹੈ ਹੂੰ ਤੀਆਂ 'ਚ ਕਿਹੜਾ ਚੱਲਦਾ ਨਹੀਂ ਮਾਵਾਂ ਮੀਆਂਾਂ 'ਚ ਵੀ ਚੱਲਦਾ ਪਰ ਇਹ ਚੀਜ਼ਾਂ ਵੈਸੇ ਗੱਟੜੀਆਂ ਚਈ ਜਾਂਦੇ ਵੀ ਇਹ ਨੂੰ ਹੈ ਇਹ ਫਲਾਣਾ ਹੈ ਮਤਲਬ ਇਹ ਚੀਜ਼ਾਂ ਨਹੀਂ ਚਾਹੀਦੀਆਂ ਜੀ ਬਾਕੀ ਅੱਜ ਦੇ ਸਮੇਂ 'ਚ ਵੀ ਇੰਨੇ ਜ਼ਿਆਦਾ ਪਰਿਵਾਰ ਰੁੱਝ ਚੁੱਕੇ ਨੇ ਵੀ ਫੈਮਿਲੀ ਵਾਸਤੇ ਵੀ ਨਹੀਂ ਟਾਈਮ ਹੁੰਦਾ ਜਿਵੇਂ ਹੁਣ ਆਪਾਂ ਇਕੱਠੇ ਬੈਠਿਆ ਨਾ ਬਿਲਕੁਲ ਬਿਲਕੁਲ ਇੰਨਾ ਜ਼ਿਆਦਾ ਲੋਕ ਨਹੀਂ ਤਾਂ ਕਰਦੇ ਹੁੰਦੇ ਅਸੀਂ ਨੂੰਂਦਾ ਕਰਦੇ ਵੀ ਨਾਲ ਮਿਲ ਕੇ ਬੈਠਣਾ ਪਰਿਵਾਰ ਇਕੱਠਾ ਬੈਠੇ ਠੀਕ ਹੈ ਮੋਹ ਪਿਆਰ ਬਣਿਆ ਰਹਿੰਦੇ ਇਹ ਨਾਲ ਵੀ ਬਹੁਤ ਲਵੇ ਬੈਠੋ ਆਪਾਂ ਤੇ ਇਹੀ ਕਹਿੰਦੇ ਆ ਪਰ ਅੱਜ ਤੱਕ ਤਾਂ ਮਤਲਬ ਸਹੀ ਰਿਹਾ ਟਾਈਮ ਵਧੀਆ ਰਿਹਾ ਤੇ ਦੋ ਦੋ ਤਿੰਨ ਤਲਵਾਰ ਜਿੰਨਾ ਵੀ ਮਤਲਬ ਸਮਾਂ ਅਸੀਂ ਬਚੀਤ ਕਰਦੇ ਆਂ ਇਕੱਠੀ ਲਗਾਉਨੇ ਆਂ ਰੋਟੀ ਟੋਕ ਵੀ ਇਕੱਠੀ ਕਰਨੇ ਆਂ ਜੀ ਹੂੰ ਇੱਥੇ ਬੈਠ ਕੇ ਖਾ ਲਿਆ ਇਕੱਠੀ ਇੱਥੇ ਕੋਈ ਵੀ ਮਤਲਬ ਅੱਜ ਤੱਕ ਕਈ ਨਹੀਂ ਕੋਈ ਗੱਲ ਨਹੀਂ ਹੈ ਜੀ ਮਨ ਚ ਕਿਸੇ ਦੇ ਵੀ ਹੈ ਬਾਕੀ ਸਾਡੀ ਤੀਨੋਂ ਸਦੀਪੁਰਪਤ ਆਹੂ ਹੈ ਬੇਟਾ ਇਹਨੂੰ ਪੁੱਛਿਆ ਵਾਰ ਨਹੀਂ ਦੱਸੋ ਕਈ ਵਾਰੀ ਨਾਂ ਦੀ ਨਾ ਕੋਈ ਫਤੂਈ ਸਾਰਾ ਵਧੀਆ ਟਾਈਮ ਲੱਗ ਰਿਹਾ ਪਰਮਾਤਮਾ ਕਦੇ ਅੱਗੇ ਵੀ ਆਈ ਲੱਗੇ ਉਹ ਇਸ ਤਰ੍ਹਾਂ ਨਾ ਜੀ ਤੇ ਬਾਕੀ ਭਾਈ ਮੰਤਰੀ ਤੂੰ ਦੱਸ ਬਈ ਕੋਈ ਆਸਮਾਨ ਤੇ ਕੋਈ ਕਿਲਾ ਕੋਈ ਜਗਾ ਇੰਨਾ ਕੋਈ ਕਿਲਾ ਸਿਫਾ ਵੈਸੇ ਅਸੀਂ ਸਾਰੇ ਬਰਿੰਡਾਂ ਜਿਹੇ ਤਰ੍ਹਾਂ ਰਹਿੰਦੇ ਆ ਹੈ ਇਹ ਸਭ ਨੂੰ ਪੁੱਛਦੇ ਆ ਹਰ ਰੋਜ਼ ਪੁੱਛਦੇ ਆ ਸ਼ਾਮ ਨੂੰ ਟਾਈਮ ਦਿੰਦੇ ਆ ਤਾਂ ਘਟਾ ਜੀ ਵੀ ਦੱਸੋ ਭਾਈ ਅੱਜ ਕਿਸੇ ਦਾ ਮੂੰਹ ਢੱਲਾ ਜਾ ਕਿਵੇਂ ਹੈ ਹੈ ਕੋਈ ਵੀ ਇਹੀ ਦੀ ਕੋਈ ਗੱਲ ਹੁੰਦੀ ਹੈ ਅਸੀਂ ਗੌਰ ਰੱਖਦੇ ਆ ਮੈਂ ਆਪ ਨੂੰ ਹੁਣ ਦੇ ਨਾਲ ਇਹ ਚੀਜ਼ ਦਾ ਕਰ ਚ ਖੁਸ਼ ਰਹਿਣਾ ਇੱਕ ਬਹੁਤ ਵੱਡੀ ਗੱਲ ਹੈ ਵੀ ਦੇਖੋ ਆਪਾਂ ਉਹਨੂੰ ਆਪਾਂ ਕਦੇ ਵੀ ਪੈਸਾ ਵਾਲਾ ਪੈਸੇ ਵਾਲਾ ਖੁਸ਼ ਰਹਿੰਦਾ ਉਹ ਚੀਜ਼ ਨਹੀਂ ਬਿਲਕੁਲ ਬਿਲਕੁਲ ਖੁਸ਼ੀਆਂ ਕਹਿੰਦੇ ਆਪਸੀ ਪਰਿਵਾਰ ਦਾ ਮੇਲ ਜੋ ਦਾ ਵਧੀਆ ਹੋਵੇ ਉੱਥੇ ਜਿਆਦਾ ਖੁਸ਼ੀਆਂ ਹੁੰਦੀਆਂ ਨੇ ਆਪਸੀ ਸਹਾਈਚਾਰ ਵਧੀਆ ਹੋਵੇ ਪਰਿਵਾਰ ਦਾ ਕੋਈ ਪੈਸੇ ਨਾਲ ਦੌੜੀਏ ਵੀ ਪੈਸੇ ਨਾਲ ਬੰਦਾ ਖੁਸ਼ ਰਹਿੰਦਾ ਬਿਲਕੁਲ ਹਾਂ ਕਈ ਵਾਰ ਤੁਸੀਂ ਲੜੇ ਵੀ ਆਪਸ ਵਿੱਚ ਮੋੜੀ-ਮੋਟੀ ਦਾ ਲੜਾਈ ਚਾ ਵੀ ਉਹ ਵੀ ਸਾਡੀ ਹਾਸੇ ਵਾਲੀ ਕੋਈ ਆ ਇਹ ਨੜਾ ਹੀ ਨਹੀਂ ਹੈਗੀ ਵੀ ਉਮੀ ਜਿਆਦਾ ਸੀਰੀਅਸ ਹੋ ਥਾਸੀ ਵਾਲੀ ਜੇ ਅੱਜ ਸਵੇਰੇ ਲੜਿਆ ਆਈ ਨਹੀਂ ਪਤਾ ਦੁਪਹਿਰ ਨੂੰ ਘੱਟ ਨੂੰ ਬਹੁਤ ਸਾਰੇ 10 ਮਿੰਟਾਂ ਨੂੰ ਮੰਨ ਕਰਿਓ ਸਾਹਮਣੇ 1:00 ਸਾਹਮਣੇ 1:00 ਹਾਂ ਉਹ ਇਹ ਤੇ ਕੋਈ ਨਹੀਂ ਤੈਨਾਂ ਉਹ ਕਹਿੰਦਾ ਦੇ ਸਾਹਮਣੋਂ ਸਹੀ ਐ ਬਾਕੀ ਲਗਭਗ ਮੈਨੂੰ ਪਤੀ ਲੱਗ ਜਾਂਦਾ ਹਾਂ ਬਿਲਕੁਲ ਜੀ ਮੈਂ ਫਿਰ ਉਹ ਤੇ ਇਹ ਚੀਜ਼ 'ਚ ਗੌਰ ਰੱਖਦਾ ਗੱਲ ਭਈਆ 'ਚ ਹਾਂਜੀ ਹਾਂ ਇਹ ਸਾਰੀਆਂ ਗੱਲਾਂ ਚਲੋ ਪਰਿਵਾਰ 'ਚ ਹੁੰਦੀਆਂ ਨੇ ਜੀ ਤੇ ਬਾਕੀ ਮੈਂ ਇਹ ਕਹਿੰਦਾ ਵੀ ਕਈ ਵਾਰੀ ਆਪਾਂ ਛੋਟੇ ਦਾ ਬਹੁਤਾ ਸੋਚੀ ਜਾਈਏ ਹਾਂਜੀ ਤਾਂ ਲੰਬੇ ਟਾਈਮ ਦੇ ਪਾਸਟ ਬਾਰੇ ਬਹੁਤਾ ਸੋਚ ਮੈਂ ਕਹਿੰਦਾ ਪ੍ਰੈਜ਼ੈਂਟ ਬਾਰੇ ਸੋਚੋ ਜੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਦਾ ਟਾਈਮ ਸਾਬ ਨੂੰ ਲੋਡ ਕਰ ਲਓ ਵਧੀਆ ਲੱਗਿਆ ਜੀ ਵੀ ਅੱਜ ਆਪਾਂ ਕੋਈ ਚੰਗਾ ਕਿਸ਼ਕ ਹੈ ਬਿਲਕੁਲ ਹੈ ਆਪਦੇ ਵਾਸਤੇ ਦੂਜੇ ਵਾਸਤੇ ਵੀ ਜਿਉ ਆਪਾਂ ਤੇ ਹੀ ਕਹਿੰਦੇ ਆ ਆਪਦੇ ਵਾਸਤੇ ਪਸ਼ੂ ਪੰਛੀ ਡੰਗਰ ਸਭ ਜਿਉਂਦੇ ਨੇ ਨਾ ਹਾਂਜੀ ਹਾਂਜੀ ਤੇ ਚਲੋ ਐਵੇਂ ਕਿਸੇ ਦੇ ਇਹ ਵੀ ਰਿਸ਼ਤੇਦਾਰ ਭੈਣ ਭਾਈ ਦੇ ਕਿਸੇ ਤਰ੍ਹਾਂ ਵੀ ਆਪਾਂ ਜਿੰਨੇ ਕੁ ਜੋ ਗਿਆ ਕੰਮ ਆਈਏ ਹਾਂਜੀ ਹਾਂਜੀ ਜਿਸ ਤਰ੍ਹਾਂ ਸਾਡੀ ਹੁਣ ਬੱਬਰ ਇੱਥੇ ਆਪਣਾ ਪ੍ਰੋਗਰਾਮ ਬਣਾ ਰਹੀ ਐ ਇਸੇ ਘਰ ਚ ਹਾਂ ਮੈਸੇਜ ਕਰ ਰਹੇ ਆ ਵੀ ਅੱਜ ਆਪਣੇ ਕੋਲ ਹੈ ਨਹੀਂ ਹਾਂ ਅਸੀਂ ਅੱਜ ਮਿਸ ਕਰ ਰਹੇ ਆ ਉਹਨਾਂ ਨੂੰ ਮਿਸ ਵੀ ਕਰ ਰਹੇ ਆ ਅੱਜ ਅੰਦਾਵੇ ਹੁੰਦੇ ਤਾਂ ਹੋਰ ਵੀ ਪਾਤੀਆ ਮਾਹੌਲ ਹੁੰਦਾ ਜਿਹੜਾ ਹੁੰਦੇ ਅੱਜ ਆਪਣੇ ਕੀ ਅੱਜ ਵਿੱਚ ਹੁੰਦੀ ਚਲੋ ਚਲੋ ਕੋਈ ਗੱਲ ਨਹੀਂ ਫਿਰ ਮੈਨੇ ਕਮਰ ਪਾਰ ਤੇ ਕਰਾਂਗੇ ਉਹਨਾਂ ਨੂੰ ਸਪੈਸ਼ਲ ਕਰਦਾਂਗੇ ਜਿਹਾ ਲੱਗਾ ਇਹ ਉਹਨਾਂ ਦਾ ਪ੍ਰੋਗਰਾਮ ਇੱਥੇ ਵਧੀਆ ਫਿਲਮ ਚੱਲ ਰਹੀ ਐ ਵਧੀਆ ਰਿਸਪੌਂਸ ਮਿਲ ਰਿਹਾ ਆਪਾਂ ਲੋਕਾਂ ਦਾ ਮਿਲ ਰਿਹਾ ਬਹੁਤ ਵਧੀਆ ਹਾਸਰਫੁਲ ਇਸ ਤਰ੍ਹਾਂ ਨਾ ਜੀ ਬਹੁਤ ਚਲੋ ਰੱਬ ਦਾ ਸਹੀ ਸਭ ਵਧੀਆ ਹੋ ਰਿਹਾ ਹੈ ਬਿਲਕੁਲ ਜੀ ਬਾਕੀ ਪ੍ਰੋਸਾ ਹਮੇਸ਼ਾ ਇਕੱਤੇ ਰੱਖੋ ਜੀ ਮੈਂ ਆਪਣੇ ਪਰਿਵਾਰ ਵੱਲੋਂ ਇਹ ਕਹਿਣਾ ਕਿ ਸਾਡਾ ਪ੍ਰੋਸਾ ਸਤਿਗੁਰੂ ਗ੍ਰੰਥ ਸਾਹਿਬ ਜੀ ਹੈ ਜੀ ਬਸ ਜੀ ਅਸੀਂ ਮਤਲਬ ਇਹ ਮੈਸੇਜ ਵੀ ਦਿੰਨੇ ਆ ਵੀ ਜਿਵੇਂ ਹੁਣ ਅੱਜ ਕੱਲ੍ਹ ਦੁਨੀਆ ਬਾਬਿਆਂ ਮਗਰ ਸਿਆਣਿਆਂ ਮਗਰ ਜੀ ਹੈ ਟੌਂਗੀਆਂ ਮਗਰ ਵੇਝੜਾ ਮਗਰ ਫਿਰਦੀ ਹੈ ਨਾ ਜੀ ਕਿਉਂਕਿ ਪ੍ਰਮਾਤਮਾ ਸਭ ਨੂੰ ਦੇਣ ਵਾਲਾ ਉਹ ਪਰਮਾਤਮੀ ਹੈ ਇਹ ਆਪਦੀ ਮੋਹ ਲਾਲਾ ਦੇ ਵਿੱਚ